ਇੱਕ ਫਰਵਰੀ ਦੋ ਹਜ਼ਾਰ ਛੱਬੀ ਪੰਜਾਬ ਦੇ ਵਿੱਚ ਮੀਂਹ ਕਨਫਰਮ ਹੈ ਜੀ। ਦੇਖ ਸਕਦੇ ਹੋ ਕਿਹੜੇ ਕਿਹੜੇ ਜ਼ਿਲ੍ਹੇ ਆਉਣਗੇ, ਉਹ ਤੁਹਾਨੂੰ ਇਸ ਵੀਡੀਓ ਵਿੱਚ ਸਾਂਝੀ ਕਰ ਦੇਵਾਂਗੇ ਜਾਣਕਾਰੀ, ਕਿਉਂਕਿ ਲਗਾਤਾਰ ਜਾਣਕਾਰੀ ਪੁੱਛੀ ਜਾ ਰਹੀ ਹੈ ਕਿ ਕਿਹੜੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ 'ਚ ਮੀਂਹ ਹੈ, ਕਿਉਂਕਿ ਇਹ ਜਿਹੜਾ ਮੀਂਹ ਹੈ ਨਾ ਕਾਫੀ ਜ਼ਿਆਦਾ ਆਪਣਾ ਸਿਸਟਮ ਚੇਂਜ ਕੀਤਾ ਹੈ। ਹਾਲਾਤ ਜਿਹੜੇ ਨੇ ਉਹ ਉੱਦਾਂ ਦੇ ਨਹੀਂ ਰਹੇ ਜਿਹੜੇ ਅੱਜ ਤੋਂ ਚਾਰ ਦਿਨ ਪਹਿਲਾਂ ਦਿਖਾਈ ਦੇ ਰਹੇ ਸੀ। ਸਿਸਟਮ ਦੇ ਵਿੱਚ ਵੱਡਾ ਬਦਲਾਅ ਆਇਆ ਜੀ। ਪੰਜਾਬ ਦੇ ਲਗਭਗ ਅਠਾਰਾਂ ਕੁ ਜ਼ਿਲ੍ਹੇ ਨੇ ਜਿਹੜੇ ਇਸ ਮੀਂਹ ਦੇ ਵਿੱਚ ਆ ਰਹੇ ਨੇ, ਪੂਰਾ ਪੰਜਾਬ ਨਹੀਂ ਹੈ। ਇਹ ਗੱਲ ਤੁਹਾਨੂੰ ਅਸੀਂ ਪਹਿਲਾਂ ਕਲੀਅਰ ਕਰ ਦਿੰਦੇ ਹਾਂ। ਵੈਸਟਰਨ ਡਿਸਟਰਬੈਂਸ ਜਿਹੜੀ ਇਹ ਬਣੀ ਹੋਈ ਹੈ, ਇਹ ਪਹਾੜਾਂ ਤੋਂ ਸਟਾਰਟ ਹੋ ਰਹੀ ਹੈ ਤੇ ਥੱਲੇ ਪਾਸੇ ਹਰਿਆਣੇ ਤੋਂ ਸਟਾਰਟ ਹੋ ਰਹੀ ਹੈ, ਯਾਨੀ ਕਿ ਦੋ ਪਾਸਿਆਂ ਤੋਂ ਜਿਹੜਾ ਇਹ ਮੀਂਹ ਹੈ ਇਹਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿਚਕਾਰ ਕਿਵੇਂ ਦੇ ਹਾਲਾਤ ਹੋਣਗੇ ਮੀਂਹ ਦੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ੇ ਹਾਲਾਤ ਦੇਖੇ ਜਾਣ ਤਾਂ ਤਾਜ਼ਾ ਹਾਲਾਤਾਂ ਤੋਂ ਕਲੀਅਰ ਹੈ ਕਿ ਪੰਜਾਬ ਦੇ ਉੱਪਰ ਬੱਦਲਵਾਈ ਪਹੁੰਚ ਚੁੱਕੀ ਹੈ ਜੀ। ਬੱਦਲਵਾਈ ਦਾ ਮਾਹੌਲ ਇਕੱਤੀ ਤਰੀਕ ਸ਼ਾਮ ਤੋਂ ਬਣਨਾ ਸ਼ੁਰੂ ਹੋ ਚੁੱਕਿਆ ਸੀ। ਤੁਸੀਂ ਵੀ ਕਮੈਂਟ ਕਰੋ ਤੁਹਾਡੇ ਕਿ ਇਲਾਕੇ ਦਾ ਕੀ ਨਾਮ ਹੈ, ਮੌਸਮ ਦੇ ਮੌਜੂਦਾ ਹਾਲਾਤ ਕੀ ਨੇ, ਕਿਹੜੇ ਜ਼ਿਲ੍ਹਾ ਤਹਿਸੀਲ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਨਾ ਨਾ ਭੁੱਲਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਫਿਊਚਰ ਵਿੱਚ ਮਿਸ ਨਾ ਹੋਵੇ ਤੇ ਹਰੇਕ ਜਾਣਕਾਰੀ ਸਮੇਂ ਸਿਰ ਤੁਹਾਨੂੰ ਮਿਲਦੀ ਰਹੇ। ਅਗਰ ਜਾਣਕਾਰੀ ਚੰਗੀ ਲੱਗਦੀ ਹੈ, ਵੀਡੀਓ ਲਾਈਕ ਵੀ ਕਰ ਦਿਓ। ਗੱਲ ਕਰਾਂਗੇ ਆਪਾਂ ਕਿਵੇਂ ਦੇ ਹਾਲਾਤ ਬਣਨਗੇ। ਸਭ ਤੋਂ ਪਹਿਲਾਂ ਅਸੀਂ ਦੇਖੀਏ ਤਾਂ ਸਿਸਟਮ ਜਿਹੜਾ ਏ ਪੰਜਾਬ ਦੇ ਵਿੱਚ ਜਿਹੜਾ ਪਹੁੰਚੇਗਾ ਉਹ ਲਗਭਗ ਇੱਕ ਤਰੀਕ ਰਾਤ ਦੋ ਵਜੇ ਤੋਂ ਸਿਸਟਮ ਜਿਹੜਾ ਏ ਉਹ ਪੰਜਾਬ ਦੇ ਵਿੱਚ ਪਹੁੰਚੂਗਾ, ਪਰ ਲਗਭਗ ਇਕੱਤੀ ਤਰੀਕ ਰਾਤ ਤੋਂ ਹੀ ਹਰਿਆਣੇ ਦੇ ਵਿੱਚ ਸਿਸਟਮ ਦੀ ਜਿਹੜੀ ਹੈ ਉਹ ਹਲਕੀ ਜਿਹੀ ਆਹਟ ਬਣਦੀ ਸ਼ੁਰੂ ਹੋ ਰਹੀ ਹੈ। ਫਤਿਹਾਬਾਦ ਤੋਂ ਹੁੰਦਾ ਹੋਇਆ ਸਿਸਟਮ ਸਰਸੇ ਦੇ ਨੇੜੇ ਤੇੜੇ ਤੋਂ ਪੰਜਾਬ ਵਿੱਚ ਐਂਟਰ ਕਰੂਗਾ, ਯਾਨੀ ਕਿ ਬਠਿੰਡੇ ਤੋਂ ਮਾਨਸਾ, ਸੰਗਰੂਰ ਇਹ ਇਲਾਕਾ ਇਹਦੇ ਵਿੱਚ ਆਉਂਦਾ ਨਜ਼ਰ ਆ ਰਿਹਾ ਲਗਭਗ ਰਾਤ ਇੱਕ ਤੋਂ ਦੋ ਵਜੇ ਦੇ ਵਿਚਕਾਰ। ਤੇ ਇਹ ਜਿਹੜੀ ਬੈਲਟ ਹੈ ਹੇਠਲੇ ਪਾਸਿਓਂ ਮੀਂਹ ਐਂਟਰ ਹੋਣ ਦੇ ਕਾਰਨ ਆਪਾਂ ਕਹਾਂਗੇ ਕਿ ਮਾਲਵਾ ਬੈਲਟ ਦੇ ਕੁਝ ਕੁ ਇਲਾਕਾ ਜਿਹਦੇ ਵਿੱਚ ਬਠਿੰਡਾ, ਮਾਨਸਾ, ਸੰਗਰੂਰ ਇਹ ਬੈਲਟ ਆ ਰਹੀ ਹੈ ਪਹਿਲ ਦੇ ਆਧਾਰ ਤੇ, ਜਿਹਦੇ ਵਿੱਚ ਮੀਂਹ ਹੋਊਗਾ ਜੀ। ਹਰਿਆਣੇ ਦੇ ਉਹ ਇਲਾਕਾ ਜਿਹੜਾ ਕਿ ਕੈਂਥਲ ਹੋ ਗਿਆ, ਕੁਰੂਕਸ਼ੇਤਰਾ ਹੋ ਗਿਆ, ਸੋਨੀਪਤ, ਪਾਣੀਪਤ, ਕਰਨਾਲ, ਇਹਨਾਂ ਵਿੱਚ ਜਿਹੜੀ ਭਾਰੀ ਵਰਖਾ ਸਾਨੂੰ ਰਾਤ ਤੋਂ ਹੀ ਦੇਖਣੀ ਸ਼ੁਰੂ ਹੋ ਜਾਊਗੀ, ਯਾਨੀ ਕਿ ਹਰਿਆਣੇ 'ਚ ਸਿਸਟਮ ਅੱਜ ਰਾਤ ਤੋਂ ਸ਼ੁਰੂ ਹੋ ਜਾਊਗਾ, ਪੰਜਾਬ ਦੇ ਵਿੱਚ ਦੋ ਤਿੰਨ ਵਜੇ ਤੋਂ ਦੇਖਣਾ ਸਟਾਰਟ ਹੋ ਜਾਊਗਾ। ਠੀਕ ਹੈ ਜੀ, ਤੇ ਦੋ ਤਿੰਨ ਵਜੇ ਤੋਂ ਵਰਖਾ ਜਿਹੜੀ ਸਟਾਰਟ ਹੋ ਜਾਊਗੀ ਤੇ ਜਿਹਦੇ ਕਰਕੇ ਇੱਕ ਤਰੀਕ ਤੜਕੇ ਤੋਂ ਹੀ ਸਿਸਟਮ ਦਾ ਮਾਹੌਲ ਬਣਨਾ ਸਟਾਰਟ ਹੋ ਜਾਊਗਾ ਤੇ ਹੌਲੀ ਹੌਲੀ ਸਿਸਟਮ ਇਹ ਪਟਿਆਲੇ ਵੱਲ ਖਿਸਕੂਗਾ ਜੀ। ਪਟਿਆਲੇ ਤੋਂ ਫਤਿਹਗੜ੍ਹ ਸਾਹਿਬ, ਮਲੇਰਕੋਟਲਾ ਤੇ ਲੁਧਿਆਣਾ, ਇਹ ਚਾਰ ਪੰਜ ਜ਼ਿਲ੍ਹੇ ਨੇ ਜਿਹੜੇ ਪਹਿਲ ਦੇ ਆਧਾਰ ਤੇ ਆਉਣਗੇ, ਜਿਹਦੇ ਵਿੱਚ ਬਰਨਾਲੇ ਦਾ ਵੀ ਕੁਛ ਕੁ ਇਲਾਕਾ ਆ ਰਿਹਾ ਜੀ। ਬਰਨਾਲਾ ਪੂਰਨ ਤੌਰ ਤੇ ਇਹਦੇ ਵਿੱਚ ਹਜੇ ਸ਼ਾਮਿਲ ਨਹੀਂ ਦੇਖਿਆ ਜਾ ਰਿਹਾ ਤੇ ਹੋ ਸਕਦਾ ਚਾਰ ਤੋਂ ਪੰਜ ਵਜੇ ਤੱਕ ਇਹ ਸਿਸਟਮ ਖਿਸਕ ਕੇ ਥੋੜ੍ਹਾ ਜਿਹਾ ਸੰਗਰੂਰ ਪਟਿਆਲੇ ਵੱਲੋਂ ਖਿਸਕ ਕੇ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਇਹ ਲੁਧਿਆਣਾ, ਮਲੇਰਕੋਟਲਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਰੂਪਨਗਰ ਤੇ ਕੁਛ ਕੁ ਹਿੱਸਾ ਹੁਸ਼ਿਆਰਪੁਰ, ਨਵਾਂ ਸ਼ਹਿਰ ਦਾ ਉੱਧਰ ਨੂੰ ਇਹ ਪਹੁੰਚਦਾ ਹੋਇਆ ਦਿਖਾਈ ਦੇ ਰਿਹਾ, ਯਾਨੀ ਕਿ ਉਸ ਇਲਾਕੇ ਵਿੱਚ ਤੜਕੇ ਪੰਜ ਵਜੇ ਤੋਂ ਹਲਚਲ ਜਿਹੜੀ ਹੈ ਕਿਣਮਣ ਕਣੀ ਦੀ ਹੋਣੀ ਸਟਾਰਟ ਹੋ ਜਾਊਗੀ। ਇੱਕ ਗੱਲ ਮੈਂ ਪਹਿਲਾਂ ਕਲੀਅਰ ਕਰ ਦੇਵਾਂ, ਇਸ ਮੀਂਹ ਦੇ ਨਾਲ ਫਾਜ਼ਿਲਕਾ, ਫਿਰੋਜ਼ਪੁਰ, ਮੋਗਾ, ਕੁਛ ਕੁ ਇਲਾਕਾ ਫਰੀਦਕੋਟ ਦਾ ਸ਼ਾਮਿਲ ਨਹੀਂ ਹੈ ਜੀ ਮੀਂਹ ਦਾ। ਉੱਥੇ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਦੇਖਣ ਨੂੰ ਮਿਲੂਗੀ ਤੇ ਉਸ ਇਲਾਕੇ ਦੇ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਦੇਖਣ ਨੂੰ ਮਿਲੂਗਾ। ਹੋ ਸਕੇ ਅੰਮ੍ਰਿਤਸਰ, ਤਰਨਤਾਰਨ ਵਿੱਚ ਵੀ ਮੀਂਹ ਨਾ ਮਾਤਰ ਦੇ ਬਰਾਬਰ ਹੀ ਹੋਵੇ ਜਾਂ ਫਿਰ ਨਾ ਹੀ ਹੋਵੇ, ਇਹ ਚਾਂਸ ਨੇ। ਇਸ ਕਰਕੇ ਉਹ ਇਲਾਕੇ ਮੀਂਹ ਦੀ ਉਮੀਦ ਨਾ ਕਰੋ। ਹੋ ਸਕਦਾ ਪੰਜ ਦਸ ਪਰਸੈਂਟ ਕੋਈ ਇੱਕ ਅੱਧੀ ਬੱਦਲਵਾਈ ਆ ਗਈ ਘੁੰਮ ਕੇ ਤਾਂ ਹੋ ਸਕਦਾ, ਭਾਰੀ ਉਮੀਦ ਫਿਲਹਾਲ ਨਹੀਂ ਹੈ। ਅਗਰ ਕੋਈ ਹੋਈ ਤਾਂ ਅਲੱਗ ਤੋਂ ਵੀਡੀਓ ਸਾਂਝੀ ਕਰ ਦੇਵਾਂਗੇ। ਤੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਿਸਟਮ ਕਲੀਅਰ ਹੁੰਦਾ ਦਿਖਾਈ ਦੇ ਰਿਹਾ, ਤੇ ਪਰ ਇੱਕ ਹਲਕਾ ਜਿਹਾ ਭਾਰੀ ਸਿਸਟਮ ਜਿਹੜਾ ਨੰਗਲ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਾਲੇ ਇਲਾਕੇ ਵਿੱਚ ਬਣਦਾ ਦਿਖਾਈ ਦੇ ਰਿਹਾ। ਉੱਥੇ ਹੋ ਸਕਦਾ ਥੋੜ੍ਹੀ ਜਿਹੀ ਤੇਜ਼ ਗਰਜ ਚਮਕ ਜਾਂ ਮੀਂਹ ਦਾ ਸਿਸਟਮ ਬਣ ਜਾਵੇ, ਜੋ ਹਾਲਾਤ ਬਣ ਰਹੇ ਨੇ ਨੌ ਵਜੇ ਤੱਕ। ਫਿਰ ਦੁਪਹਿਰ ਤੱਕ ਮੌਸਮ ਕਲੀਅਰ ਹੈ, ਫਿਰ ਦੋ ਤੋਂ ਤਿੰਨ ਵਜੇ ਤੱਕ ਫੇਰ ਤੋਂ ਸਿਸਟਮ ਪਹੁੰਚ ਰਹੇ ਨੇ ਪੰਜਾਬ ਦੇ ਵਿੱਚ। ਹਲਕਾ ਜਿਹਾ ਸਿਸਟਮ ਪਹੁੰਚੂਗਾ ਜੀ ਬਠਿੰਡਾ, ਬਰਨਾਲਾ, ਮੁਕਤਸਰ ਸਾਹਿਬ ਦਾ ਕੁਛ ਕੁ ਇਲਾਕਾ ਜੀ ਤੇ ਮਾਨਸਾ, ਜਲੰਧਰ ਦੇ ਇਲਾਕੇ ਨੂੰ। ਫਿਰ ਇਹ ਇਹ ਸਿਸਟਮ ਥੋੜ੍ਹਾ ਜਿਹਾ ਗੁਰਦਾਸਪੁਰ, ਪਠਾਨਕੋਟ ਨੂੰ ਵੀ ਪ੍ਰਭਾਵਿਤ ਕਰੂੰਗਾ, ਤੇ ਜਿਵੇਂ ਜਿਵੇਂ ਦਿਨ ਵਧੂਗਾ ਫਿਰ ਇਹ ਸਿਸਟਮ ਪੂਰਨ ਤੌਰ ਤੇ ਸ਼ਾਮ ਤੋਂ ਲੈ ਕੇ ਰਾਤ ਤੱਕ ਪਠਾਨਕੋਟ, ਗੁਰਦਾਸਪੁਰ ਦਾ ਕੁਛ ਕੁ ਇਲਾਕਾ, ਜਲੰਧਰ, ਕਪੂਰਥਲੇ ਦਾ ਕੁਛ ਕੁ ਇਲਾਕਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਨਾਲ ਦੀ ਨਾਲ ਹੋ ਸਕਦਾ ਕਿ ਕਪੂਰਥਲੇ ਤੋਂ ਜਲੰਧਰ ਥੋੜ੍ਹਾ ਜਿਹਾ ਦੇਖਣ ਨੂੰ ਮਿਲੂਗਾ, ਲੁਧਿਆਣੇ ਤੋਂ ਮਲੇਰਕੋਟਲੇ ਦਰਮਿਆਨਾ, ਫਿਰ ਸੰਗਰੂਰ ਤੇ ਥੋੜ੍ਹਾ ਜਿਹਾ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਇਹਨਾਂ ਵਿੱਚ ਹੀ ਸਿਸਟਮ ਪੂਰਨ ਤੌਰ ਤੇ ਐਕਟੀਵੇਟ ਦੇਖਣ ਨੂੰ ਮਿਲੂਗਾ। ਤੇ ਰਾਤ ਲਗਭਗ ਗਿਆਰਾਂ ਤੋਂ ਬਾਰਾਂ ਜਾਂ ਇੱਕ ਵਜੇ ਮੈਕਸੀਮਮ, ਯਾਨੀ ਕਿ ਦੋ ਤਰੀਕ ਜਦੋਂ ਸਟਾਰਟ ਹੋ ਜਾਊਗੀ, ਉਦੋਂ ਸਿਸਟਮ ਇਹ ਖਤਮ ਹੁੰਦਾ ਦਿਖਾਈ ਦੇਵੇਗਾ। ਤੇ ਇਹ ਸੀਗੀ ਅਪਡੇਟ ਇਸ ਮੌਸਮ ਦੀ ਜਾਣਕਾਰੀ ਦੀ, ਇੱਕ ਤਰੀਕ ਨੂੰ ਕਿੱਥੇ ਕਿੱਥੇ ਮੀਂਹ ਹੈ। ਜਾਣਕਾਰੀ ਚੰਗੀ ਲੱਗੀ ਹੈ, ਪੇਜ ਨੂੰ ਫੋਲੋ ਕਰੋ, ਜਾਣਕਾਰੀ ਨੂੰ ਸ਼ੇਅਰ ਕਰ ਦਿਓ ਅੱਗੇ ਤੇ ਲਾਈਕ ਕਰਕੇ ਕਮੈਂਟ ਕਰੋ। ਧੰਨਵਾਦ ਜੀ ਤੁਹਾਡਾ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ, ਜੋ ਵੀ ਜਾਣਕਾਰੀ ਹੋਵੇਗੀ। ਬਣੇ ਰਹੋ Weather Updates Today ਨਾਲ।